ਮੇਰੀ ਕਰਿਆਨੇ ਦੀ ਦੁਕਾਨ ਹੈ, ਨਾਲ ਮੈਂ ਪਤੰਗਾ ਵੇਚਦਾ ਇੱਥੇ। ਸਾਡੇ ਕੋਲ ਧਾਗਾ ਡੋਰ ਮਿਲੇਗੀ ਜੀ। ਅਸੀਂ ਬੱਚਿਆਂ ਨੂੰ ਕਹਿੰਦੇ ਵੀ ਚਾਈਨਾ ਡੋਰ ਨਾ ਉਡਾਓ, ਚਾਈਨਾ ਡੋਰ ਖਤਰਨਾਕ ਹੁੰਦੀ ਹੈ, ਨੁਕਸਾਨ ਪਹੁੰਚਾਉਂਦੀ ਹੈ ਪੱਖੀਆਂ ਨੂੰ, ਜਾਨਵਰ ਨੂੰ, ਬੰਦਿਆਂ ਨੂੰ, ਸਾਰਾ ਨੁਕਸਾਨ ਪਹੁੰਚਾਉਂਦੀ ਹੈ।
ਜੇ ਤੁਹਾਡੇ ਕੋਲ ਆ ਕੇ ਕੋਈ ਚਾਈਨਾ ਡੋਰ ਮੰਗਦਾ, ਤੁਸੀਂ ਉਹਨਾਂ ਨੂੰ ਕਿਵੇਂ ਜਾਗਰੂਕ ਕਰਦੇ ਹੋ?
ਸਰ, ਅਸੀਂ ਤਾਂ ਬੱਚਿਆਂ ਨੂੰ ਵਾਧੂ ਕਹਿੰਦੇ ਆ, ਪਰ ਬੱਚੇ ਮੰਨਦੇ ਨਹੀਂ ਆ। ਮਾਪਿਆਂ ਨੂੰ ਵੀ ਕਹਿੰਦੇ ਆ ਵੀ ਦੂਜੀ ਧਾਗਾ ਡੋਰ ਲਓ। ਕਈ ਲੋਕ ਲੈ ਸਿਆਣੇ ਵੀ ਨੇ, ਲੈ ਕੇ ਵੀ ਜਾਂਦੇ ਸਾਡੇ ਧਾਗਾ ਡੋਰ।
ਅੱਛਾ, ਆ ਕੇ ਤੁਹਾਡੇ ਕੋਲ ਚਾਈਨਾ ਡੋਰ ਦੀ ਡਿਮਾਂਡ ਕਰਦੇ?
ਚਾਈਨਾ ਡੋਰ ਬਹੁਤ ਡਿਮਾਂਡ ਕਰਦੇ ਨੇ ਲੋਕ ਜੀ।
ਮਤਲਬ ਮੋਸਟਲੀ ਬੱਚੇ ਆਉਂਦੇ ਆ?
ਬੱਚੇ ਆਉਂਦੇ ਨੇ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਨਾਂ ਦੇ?
ਧਾਗਾ ਡੋਰ ਲੈ ਵੀ ਜਾਂਦੇ ਨੇ, ਸਮਝਾਈ ਦਾ ਤਾਂ ਲੈ ਵੀ ਜਾਂਦੇ ਨੇ ਜੀ। ਸਮਝਾਉਣਾ ਵੀ ਧਾਗਾ ਡੋਰ ਵਧੀਆ ਹੁੰਦੀ ਹੈ, ਉਹ ਲੈ ਵੀ ਜਾਂਦੇ ਨੇ ਬੱਚੇ। ਅਸੀਂ ਤਾਂ ਕਹਿੰਦੇ ਚਾਈਨਾ ਡੋਰ ਨਹੀਂ ਵੇਚਣੀ ਚਾਹੀਦੀ ਤੇ ਨਾ ਹੀ ਵਰਤਣੀ ਚਾਹੀਦੀ ਜੀ, ਨੁਕਸਾਨ ਪਹੁੰਚਾਉਂਦੀ ਸਾਰਿਆਂ ਨੂੰ, ਉਹਨੂੰ ਨਹੀਂ ਯੂਜ਼ ਕਰਨਾ ਚਾਹੀਦਾ। ਧਾਗਾ ਡੋਰ ਵਰਤੋ, ਬਸੰਤ ਤੇ ਬਸੰਤ ਨੂੰ ਬਸੰਤ ਰਚ ਲਾਓ।
ਇਹ ਤੁਹਾਨੂੰ ਲੱਗਦਾ ਕਿ ਮਾਪੇ ਨੂੰ ਜਾਂ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ?
ਤਾਂ ਮਾਪਿਆਂ ਨੂੰ ਤਾਂ ਚਾਹੀਦਾ ਜੀ, ਕਈ ਬੱਚੇ ਲੈ ਮੰਗਦਾ ਤਾਂ ਮਾਪਿਆਂ ਨੂੰ ਚਾਹੀਦਾ ਵੀ ਆਦੇ ਬੱਚਿਆਂ ਨੂੰ ਕਹਿਣ ਵੀ ਨਹੀਂ, ਚਾਈਨਾ ਡੋਰ ਮਾੜੀ ਹੈ, ਤੁਸੀਂ ਨਾ ਯੂਜ਼ ਕਰੋ। ਸਾਡੇ ਕਹਿਣ ਦੇ ਜ਼ਿਆਦਾ ਮਾਪਿਆਂ ਨਾਲ ਜ਼ਿਆਦਾ ਬੱਚਾ ਮੰਨਦਾ ਹੈ।
ਪਰ ਤੁਹਾਡੇ ਕੋਲ ਜਿੱਦ ਕਰਦੇ ਆ?
ਹਾਂ, ਸਾਡੇ ਕੋਲ ਤਾਂ ਜਿੱਦ ਕਰਦੇ ਨੇ।
ਪਰ ਇਹ ਤੁਸੀਂ ਇਹ ਜਿਹੜੀ ਚੀਜ਼ ਤੁਸੀਂ ਵੇਚ ਰਹੇ ਹੋ ਸਾਰੀ, ਇਹ ਮਤਲਬ ਪ੍ਰੋਪਰ ਗਾਈਡਲਾਈਨ ਹੈ?
ਹਾਂਜੀ ਹਾਂਜੀ, ਸਾਡੇ ਕੋਲ ਬਕਾਇਦਾ ਸਾਰੀ ਧਾਗਾ ਡੋਰ ਹੀ ਪਈ ਹੈ ਜੀ ਸਾਰੀ। ਜੋ ਇਹ ਧਾਗਾ ਡੋਰ ਟੁੱਟ ਜਾਂਦੀ ਹੈ ਬਈ, ਜਿਹੜੀ ਚਾਈਨਾ ਦੀ ਪਲਾਸਟਿਕ ਦੀ ਤਾਰ ਹੁੰਦੀ ਹੈ ਟੁੱਟਦੀ ਨਹੀਂ ਹੁੰਦੀ ਜੀ। ਇਹ ਧਾਗਾ ਡੋਰ ਹੁੰਦੀ ਹੈ ਸਾਰੀ ਜੀ, ਇਹ ਤੁਸੀਂ ਹੱਥ ਨਾਲ ਇਹਨਾਂ ਨੂੰ ਤੋੜ ਸਕਦੇ ਹੋ, ਇਹ ਟੁੱਟ ਜਾਂਦੀ ਆਰਾਮ ਨਾਲ ਜੀ। ਜਿਹੜੀ ਪਲਾਸਟਿਕ ਦੀ ਹੁੰਦੀ ਉਹ ਤਾਰ, ਉਹ ਨਹੀਂ ਟੁੱਟਦੀ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਤੁਹਾਨੂੰ ਆਈਆਂ ਕੋਈ, ਮਤਲਬ ਜਿਵੇਂ ਤੁਸੀਂ ਕੰਮ ਕਰਦੇ ਹੋ?
ਹਾਂਜੀ, ਪੰਜਾਬ ਪੁਲਿਸ ਦਾ ਐਸਐਚਓ ਸਾਹਿਬ ਦਾ ਉਸ ਦਿਨ ਆਇਆ ਸੀ ਅਖਬਾਰ 'ਚ ਜੀ ਵੀ ਇਹ ਚਾਈਨਾ ਡੋਰ ਨਹੀਂ ਵਰਤਣੀ। ਸਾਫ ਕਹਿੰਦੇ ਚਾਈਨਾ ਡੋਰ ਨਾ ਯੂਜ਼ ਕਰੋ, ਧਾਗਾ ਡੋਰ ਯੂਜ਼ ਕਰੋ।
ਬਿਲਕੁਲ ਜੀ, ਜਦੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਪਿੱਛੇ ਜਿਹੇ ਵੀ ਇੱਕ ਦੁਕਾਨਦਾਰਾਂ ਵੀਰਾਂ ਨੂੰ ਤੇ ਆਮ ਜਨਤਾ ਨੂੰ ਅਪੀਲ ਕੀਤੀ ਸੀ ਕਿ ਚਾਈਨਾ ਡੋਰ ਨੂੰ ਆਪਾਂ ਨਾ ਵੇਚੀਏ, ਨਾ ਖਰੀਦੀਏ। ਉਸ ਦੇ ਤਹਿਤ ਜਿਹੜੇ ਆਪਣੇ ਬਾਜ਼ਾਰ ਦੇ ਵਿੱਚ ਨੇ, ਜਿੰਨੇ ਵੀ ਸ਼ਾਪਸ ਨੇ, ਉਹਨਾਂ ਨੇ ਚਾਈਨਾ ਡੋਰ ਨਾ ਲਿਆਂਦੀ ਤੇ ਨਾ ਹੀ ਵੇਚੀ ਹੈ। ਠੀਕ ਹੈ, ਇਹ ਗੱਲ ਵੀ ਆਣ ਕੇ ਬੱਚੇ ਜ਼ਰੂਰ ਮੰਗਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਉਹ ਚ- ਆਪਣੇ ਬੱਚਿਆਂ ਨੂੰ ਸਮਝਾਉਣ ਤੇ ਚਾਈਨਾ ਡੋਰ ਨੂੰ ਦੀ ਵਰਤੋਂ ਨਾ ਕਰਾਉਣ। ਅਗਰ ਜੇਕਰ ਕੋਈ ਵੀ ਇਸ ਤਰ੍ਹਾਂ ਦਾ ਬੱਚੇ ਕੋਲ ਚਾਈਨਾ ਡੋਰ ਮਿਲਦੀ ਹੈ ਤੇ ਮਾਂ-ਬਾਪ ਵੀ ਉਨੇ ਹੀ ਜ਼ਿੰਮੇਵਾਰ ਨੇ। ਆਪਾਂ ਜਿਹੜਾ ਇੱਕ ਚੰਗੇ ਸ਼ਹਿਰੀ, ਚੰਗੇ ਸਮਾਜ 'ਚ ਰਹਿੰਦੇ ਹੋਏ ਨਾ ਆਪਦੀ ਜਾਨ ਖਤਰੇ 'ਚ ਪਾਈਏ, ਨਾ ਕਿਸੇ ਪਸ਼ੂ ਦੀ, ਨਾ ਪੰਛੀ ਦੀ, ਤੇ ਨਾ ਹੀ ਆਪਾਂ ਇਨਸਾਨੀ ਜਿਹੜੀ ਹੈ ਜਾਨ ਨੂੰ ਖਤਰੇ 'ਚ ਪਾਈਏ।
ਜੇ ਕਿਸੇ ਬੱਚੇ ਤੋਂ ਚਾਈਨਾ ਡੋਰ ਮਿਲਦੀ ਹੈ ਤਾਂ ਕੀ ਸਰ ਮਾਪੇ ਤੇ ਕਾਰਵਾਈ ਹੋਵੇਗੀ?
ਬਿਲਕੁਲ ਜੀ, ਬਿਲਕੁਲ, ਉਨੇ ਹੀ ਮਾਂ-ਬਾਪ ਜ਼ਿੰਮੇਵਾਰ ਨੇ ਜਿੰਨੇ ਕਿ ਬੱਚੇ।
ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ?
ਇਸ ਵਾਰ ਜਿਹੜਾ ਹਦਾਇਤਾਂ ਨੇ ਜਿਹੜੀਆਂ ਉਹ ਉਹ ਇਹ ਨੇ ਵੀ ਇਰਾਦਾ ਕਤਲ ਦਾ ਹੀ ਪਰਚਾ ਦਿੱਤਾ ਜਾਏਗਾ।